Hello ਜੀ, Sat shree akal ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। ਹੋਰ ਸਭ YouTube family ਠੀਕ ਠਾਕ ਹੋ? ਵਧੀਆ ਹੋ? ਦੇਸ਼ ਵਿਦੇਸ਼ ਸਾਰਿਆਂ ਨੂੰ Sat shree akal. ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਇਕੱਲਾ ਵਿਊਜ਼ ਦੇ ਕੇ ਨਾ ਜਾਇਓ। ਤੇ ਇੱਥੇ ਮੈਂ ਹੁਣ ਮਾਰਨਿੰਗ ਟਾਈਮ ਆ, ਮੈਂ ਇੱਥੇ ਲੱਗ ਗਈ ਹੁਣ ਚਾਹ ਬਣਾਉਣ। ਤੇ ਆ ਦੇਖੋ ਦਹੀਂ ਕਿੰਨਾ ਸੋਹਣਾ ਮੱਝ ਦੇ ਦੁੱਧ ਜੰਮਿਆ, ਇੱਕਦਮ ਵਧੀਆ ਥੱਕਾ ਆ, ਵਧੀਆ ਮੋਟਾ ਦੁੱਧ ਮਤਲਬ ਹੁੰਦਾ ਦਹੀਂ। ਤੇ ਇੱਥੇ ਰੱਖ ਲਈ ਚਾਹ, ਇੱਕ ਮੈਂ ਚਾਹ ਰੱਖੀ ਗੁੜ ਵਾਲੀ, ਦੂਜੀ ਰੱਖੀ ਹੈ ਖੰਡ ਵਾਲੀ। ਤੇ ਦੇਖੋ ਜੀ, ਜਿਹੜੀ ਖੰਡ ਵਾਲੀ ਆ ਉਹ ਰੱਖੀ ਆ ਪਰਲੇ ਪਾਸੇ ਬਜ਼ੁਰਗਾਂ ਵਾਸਤੇ ਤੇ ਉਰਲੇ ਪਾਸੇ ਜਿਹੜੀ ਸਾਡੀ ਚਾਹ ਆ। ਤੇ ਦੇਖੋ ਜੀ, ਆਪਾਂ ਨੂੰ ਆਪਣੇ ਬਜ਼ੁਰਗਾਂ ਦਾ ਵੀ ਖਿਆਲ ਰੱਖਣਾ ਪੈਂਦਾ ਹੈ ਨਾ, ਸਿਆਣੇ ਹੋਣ ਦੇ ਕਰਕੇ ਵੀ ਮਤਲਬ ਗੁੜ ਦੀ ਚਾਹ ਨਹੀਂ ਪਚਦੀ ਹੈਗੀ, ਫਿਰ ਮੈਂ ਨਾ ਦੋ ਚਾਹ ਰੱਖ ਲਈਆਂ। ਤੇ ਦੇਖੋ ਜੀ, ਜਿਹੜੇ ਬੁਢੇਪਾ ਆ ਇਹ ਸਾਰਿਆਂ 'ਤੇ ਆਉਣਾ ਆ, ਅਸੀਂ ਇਹ ਨਹੀਂ ਵੀ ਅਸੀਂ ਕਹਿੰਦੇ ਸਾਡੇ 'ਤੇ ਬੁਢੇਪਾ ਆਉਣਾ ਨਹੀਂ ਹੈਗਾ, ਹੈ ਨਾ। ਇਹ ਟਾਈਮ ਖੜ੍ਹੇ ਆ ਸਾਰਿਆਂ 'ਤੇ, ਆਪਾਂ ਨੂੰ ਬਜ਼ੁਰਗਾਂ ਦਾ ਸਤਿਕਾਰ ਕਰਨਾ ਚਾਹੀਦਾ ਆ, ਉਹਨਾਂ ਦੇ ਆਖੇ ਲੱਗਣਾ ਚਾਹੀਦਾ, ਉਹਨਾਂ ਦੀ ਸੇਵਾ ਕਰਨੀ ਚਾਹੀਦੀ ਆ। ਜੀਂਦੇ ਜੀ ਉਹਨਾਂ ਦੀ ਸੇਵਾ ਕਰ ਲਓ, ਬਾਅਦ 'ਚ ਆਪਾਂ ਨੂੰ ਫਿਰ ਕੋਈ ਪਛਤਾਵਾ ਨਹੀਂ ਹੁੰਦਾ, ਹੈ ਨਾ। ਵੀ ਸਾਨੂੰ ਸਕੂਨ ਹੁੰਦਾ ਸੀ, ਅਸੀਂ ਜੀਂਦੇ ਜੀ ਸੇਵਾ ਕੀਤੀ ਆਪਣੇ ਮਾਪਿਆਂ ਦੀ, ਹੈ ਨਾ। ਆਪਣਾ ਫਰਜ਼ ਬਣਦਾ ਵੀ ਹੈਗਾ ਆ ਤੇ ਕੋਈ ਫੋਰਮੈਲਿਟੀ ਨਹੀਂ ਹੁੰਦੀ। ਬਾਅਦ 'ਚੋਂ ਆਪਾਂ ਫੋਰਮੈਲਿਟੀਆਂ ਕਰਦੇ ਹਾਂ, ਅਸੀਂ ਹਾਏ ਵਧੀਆ ਹੁੰਦਾ ਸੀਗਾ, ਚੰਗਾ ਹੁੰਦਾ ਸੀ, ਰੋਣਾ ਪਿੱਟਣਾ, ਹੈ ਨਾ, ਇੱਦਾਂ ਹੁੰਦਾ। ਇਹ ਸਭ ਡਰਾਮੇ ਹੁੰਦੇ ਆ। ਜਿੰਦੇ ਜੀ ਮਾਪਿਆਂ ਦੀ ਸੇਵਾ ਕਰੋ, ਮਾਪਿਆਂ ਨੂੰ ਮਾਪਿਆਂ ਦਾ ਦੇਵੋ ਦਰਜਾ, ਹੈ ਨਾ। ਤੇ ਇਹ ਆਪਣੇ ਫਰਜ਼ ਆ ਤੇ ਆਪਾਂ ਫਰਜ਼ ਨਿਭਾਵਾਂਗੇ। ਜੇ ਆਪਾਂ ਫਰਜ਼ ਨਿਭਾਵਾਂਗੇ, ਅਗਾਂਹ ਆਪਣੇ ਬੱਚੇ ਵੀ ਉਸ ਲਾਈਨ 'ਤੇ ਤੁਰਨਗੇ, ਹਾਂਜੀ ਸਾਡੇ ਮਾਪਿਆਂ ਨੇ ਫਰਜ਼ ਨਿਭਾਏ ਆ, ਤਾਂ ਅਸੀਂ ਵੀ ਇੱਦਾਂ ਹੀ ਮਤਲਬ ਆਪਣੇ ਮਾਪਿਆਂ ਨਾਲ ਸਲੀਕਾ ਕਰਨਾ ਆ। ਅੱਜ ਕੱਲ੍ਹ ਬੱਚੇ ਇੰਟਰਨੈਟ ਦਾ ਯੁੱਗ ਆ, ਬੱਚੇ ਸਾਰਾ ਕੁਝ ਜਾਣਦੇ, ਕੋਈ ਸਮਝਾਉਣ ਦੀ ਲੋੜ ਨਹੀਂ ਹੁੰਦੀ ਹੈਗੀ। ਮਤਲਬ ਜਦੋਂ ਅਸੀਂ ਪੜ੍ਹਦੇ ਹੁੰਦੇ, ਸਾਨੂੰ ਉਹਨਾਂ ਦਿਨਾਂ 'ਚ ਕੁਛ ਨਹੀਂ ਪਤਾ ਹੁੰਦਾ ਸੀਗਾ ਕੀ ਹੈ ਕੀ ਨਹੀਂ ਹੈਗਾ, ਪਰ ਹੁਣ ਤਾਂ ਵਧੀਆ ਟਾਈਮ, ਸਾਇੰਸ ਨੇ ਬਹੁਤ ਤਰੱਕੀ ਕੀਤੀ, ਇੰਟਰਨੈਟ ਹੈਗਾ ਆ, ਸਾਰਾ ਕੁਛ YouTube 'ਤੇ ਆਪਾਂ ਕੁਛ ਵੀ ਸਰਚ ਕਰ ਸਕਦੇ ਹਾਂ ਤਾਂ ਸਾਰਾ ਕੁਛ ਚੀਜ਼ਾਂ ਸਾਹਮਣੇ ਆ ਜਾਂਦੀਆਂ। ਤੇ ਇਸ ਕਰਕੇ ਆਪਾਂ ਨੂੰ ਕਿਸੇ ਨੂੰ ਕੋਈ ਸਮਝਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਇੱਥੇ ਮੈਂ ਹੁਣ ਚਾਹ ਬਣਾ ਲੈਣੀ ਆ ਤੇ ਚਾਹ ਬਣਾ ਕੇ ਪੀ ਕੇ ਤੇ ਫਿਰ ਜਾਊਂਗੀ ਪੱਠੇ ਪਾਉਣ ਮੱਝ ਨੂੰ। ਤੇ ਮਤਲਬ ਪੱਠਿਆਂ ਦਾ ਤਾਂ ਮੇਰੇ ਕੰਮ ਹੁੰਦਾ ਆ, ਤੇ ਸਾਹਿਬ ਜੀ ਲੇਟ ਹੀ ਉੱਠਦੇ ਹੁੰਦੇ ਆ। ਤੇ ਦੇਖੋ ਜਿਹੜੀ ਚਾਹ ਮੈਨੂੰ ਸੌਂਫ ਅਜਵਾਇਣ ਤੋਂ ਬਗੈਰ ਨਹੀਂ ਚੰਗੀ ਲੱਗਦੀ ਹੈਗੀ, ਤੇ ਸੌਂਫ ਅਜਵਾਇਣ ਪਾ ਕੇ ਸੋਹਣੀ ਚਾਹ ਲੱਗਦੀ ਆ, ਤੇ ਉੱਦਾਂ ਤਾਂ ਮੈਨੂੰ ਵਕ ਵਕੀ ਜਿਹੀ ਲੱਗੀ ਰਹਿੰਦੀ ਆ। ਤੇ ਚਾਹ ਮੇਰੀ ਹੁਣ ਬਣ ਗਈ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਕਰਦੇ, ਕਿਉਂ ਮਾਰਨਿੰਗ ਟਾਈਮ ਹੀ ਹੁੰਦਾ, ਬਸ ਚਾਹ ਅੰਦਰ ਗਈ ਨਹੀਂ ਤਾਂ ਅੱਖਾਂ ਖੁੱਲ੍ਹੀਆਂ ਨਹੀਂ ਗੀਆਂ, ਤੇ ਚਾਹ ਤੋਂ ਬਗੈਰ ਤਾਂ ਅੱਖਾਂ ਵੀ ਨਹੀਂ ਖੁੱਲ੍ਹਦੀਆਂ ਹੈਗੀਆਂ ਨਾ। ਕਿ ਚਾਹ ਆਪਣੀ ਜਿੱਦਾਂ ਕਹਿ ਲਓ ਵੀ ਮਾਰਨਿੰਗ ਟਾਈਮ ਇੱਕ ਦਵਾਈ ਹੁੰਦੀ ਆ, ਤੇ ਸਹੀ ਗੱਲ ਆ। ਤੇ ਚਲੋ ਜੀ, ਵਾਹਿਗੁਰੂ ਤੰਦਰੁਸਤੀਆਂ ਦੇਵੇ, ਕੰਮ ਕਰਨਾ ਕੋਈ ਮੁਸ਼ਕਿਲ ਨਹੀਂ ਹੁੰਦਾ ਹੈਗਾ, ਤੇ ਸਭ ਤੋਂ ਵੱਡੀ ਤੰਦਰੁਸਤੀ ਹੁੰਦੀ ਹੈ। ਵਾਹਿਗੁਰੂ ਇਹ ਮੰਗਿਆ ਕਰੋ, ਪੈਸਾ ਸਾਰਾ ਕੁਛ ਮੈਟਰ ਨਹੀਂ ਕਰਦਾ ਹੈਗਾ ਵੀ ਸਾਰਾ ਕੁਛ ਪੈਸਾ ਪੈਸਾ ਹੁੰਦਾ ਆ। ਜਿੱਥੇ ਆਪਣੀ ਜਾਨ ਤੰਦਰੁਸਤ ਆ, ਉੱਥੇ ਸਾਰਾ ਕੁਛ ਹੈ, ਸਾਰਾ ਕੁਛ, ਕੁਛ ਵੀ ਚੰਗਾ ਆਪਾਂ ਨੂੰ ਸਾਰਾ ਕੁਛ ਚੰਗਾ ਲੱਗਦਾ ਹੈ। ਜਿੱਥੇ ਆਪਣੀ ਜਾਨ ਹੀ ਤੰਦਰੁਸਤ ਹੈਗੀ, ਆਪਾਂ ਨੂੰ ਕੁਛ ਵੀ ਨਹੀਂ ਚੰਗਾ ਲੱਗਦਾ, ਭਾਵੇਂ ਜਿੰਨਾ ਮਰਜ਼ੀ ਘਰ ਭਰਿਆ ਹੋਵੇ।
ਉਹ ਦੇਖੋ ਕਾਲੂ, ਕਾਲੂ ਮੇਰੇ ਨਾਲ ਹੀ ਕਰਦਾ ਐਕਸਰਸਾਈਜ਼। ਤੈਨੂੰ ਪਤਾ ਲੱਗਿਆ ਹੁਣ ਚੱਲੀ ਛੱਤ 'ਤੇ, ਤੇ ਫਟਾਫਟ ਭੱਜ ਗਿਆ। ਤੇ ਦੇਖੋ ਸਵੇਰ ਦਾ ਮੌਸਮ ਕਿੰਨਾ ਸੋਹਣਾ, ਕਲੀਨ ਕਲੀਨ, ਵਧੀਆ ਵਧੀਆ ਬੱਦਲਬਾਈ ਦੇਖੋ ਕਿੱਦਾਂ ਹੋਈ ਹੈ। ਦੇਖੋ ਜੀ ਬੇ ਮੌਸਮ ਆ ਬੇਢੰਗਾ, ਮੀਂਹ ਆ, ਹਾਂ ਇਹਦੀ ਲੋੜ ਤਾਂ ਹੈ ਨਹੀਂ। ਜਿਹੜੇ ਵਿਚਾਰੇ ਜ਼ਿਮੀਂਦਾਰ ਖੇਤਾਂ ਖੜੀਆਂ ਕਣਕਾਂ ਤੇ ਮੰਡੀਆਂ 'ਚ ਬੈਠੇ ਆ, ਤੇ ਦੱਸੋ ਇਸੇ ਤੋਂ ਫਿਰ ਦਿਲ ਟੁੱਟ ਜਾਂਦਾ ਖੇਤੀ ਕਰਨ ਦਾ, ਹਨਾ। ਨਹੀਂ ਖੇਤੀ ਨਹੀਂ ਕਰਨੀ ਹੈਗੀ, ਜਦੋਂ ਰੱਬ ਐਨ ਮੌਕੇ 'ਤੇ ਫਿਰ ਖਰਾਬ ਕਰਦਾ ਆ, ਖਰਾਬ ਕਰਨ ਵਾਲੀ ਗੱਲ ਹੋ ਜਾਂਦੀ ਹੈ ਜੀ ਇਹ। ਹਜੇ ਤਕਰੀਬਨ ਕਣਕਾਂ ਬਹੁਤ ਖੜੀਆਂ ਆ ਤੇ ਮੰਡੀਆਂ 'ਚ ਵੀ ਮਤਲਬ ਕਈ ਜ਼ਿਮੀਂਦਾਰ ਬੈਠੇ ਆ, ਤੇ ਜੋ ਉਹਨੂੰ ਮਨਜ਼ੂਰ ਹੈ। ਦੇਖੋ ਸਾਰੀ ਰਾਤ ਹਵਾ ਹਨੇਰੀ ਚੱਲਦੀ ਰਹੀ ਆ, ਹਨੇਰੀ ਕਰਕੇ ਐਨ ਨੂੰ ਲਾਈਟ ਵੀ ਠੱਪ ਹੋ ਗਈ ਸਾਡੇ, ਰਾਤ ਦੀ ਲਾਈਟ ਨਹੀਂ ਆਈ ਹੈਗੀ, ਸਾਡਾ ਬੈਟਰੀ ਵੀ ਬੰਦ ਹੋ ਗਿਆ, ਬੋਲਣ ਲੱਗ ਪਿਆ ਜਾਣੀ, ਇੰਨਾ ਬੁਰਾ ਹਾਲ ਹੋ ਗਿਆ ਵੀ ਬਹੁਤ ਜ਼ਿਆਦਾ। ਹਨੇਰੀ ਦੇ ਨਾਲ ਫਿਰ ਮੀਂਹ ਵੀ ਆਇਆ, ਘੱਟਾ ਮਿੱਟੀ ਵਿਹੜਾ ਸਾਰਾ ਭਰਿਆ ਪਿਆ, ਸਫਾਈ ਕਰਨੀ ਪੈਣੀ ਆ ਤੇ ਬਹੁਤ ਜ਼ਿਆਦਾ ਆ। ਮੌਸਮ ਬਹੁਤ ਸੋਹਣਾ ਠੰਡਾ ਹੋ ਗਿਆ, ਲੱਗਦਾ ਕਿਤੇ ਜ਼ਿਆਦਾ ਮੀਂਹ ਪੈ ਗਿਆ, ਸਾਡੇ ਤੇ ਬਹੁਤ ਘੱਟ ਪਿਆ ਆ, ਬਹੁਤ ਘੱਟ ਪਿਆ, ਜਿੱਦਾਂ ਕਿਤੇ ਜ਼ਿਆਦਾ ਹੋਊਗਾ ਤਾਂ ਠੰਡੀ ਠੰਡੀ ਹਵਾ ਆਉਂਦੀ ਆ। ਤੇ ਰਾਤ ਵੀ ਇੱਦਾਂ ਸੀ। ਉਹ ਦੇਖੋ ਕਾਲੂ ਲਟਣ ਡਿਆ, ਕਿੱਦਾਂ ਮਸਤੀ ਕਰਨ ਡਿਆ। ਸੀਟੀ ਪਤਾ ਨਹੀਂ ਕਿੱਥੇ ਗਈ ਹੋਣੀ ਆ, ਤੇ ਉਹ ਵੀ ਸਵੇਰੇ ਸਵੇਰੇ ਆ ਜਾਂਦੀ ਹੁੰਦੀ ਆ। ਤੇ ਆ ਦੇਖੋ ਤੁਹਾਨੂੰ ਮੈਂ ਬਹੁਤ ਚਿਰਾਂ ਬਾਅਦ ਐਕਸਰਸਾਈਜ਼ ਸ਼ੇਅਰ ਕੀਤੀ ਆ, ਵੈਸੇ ਡੇਲੀ ਮੈਂ ਕਰਦੀ ਹੁੰਦੀ ਆ ਔਰ ਕਰਨੀ ਵੀ ਚਾਹੀਦੀ। ਜਿਹੜੀ ਹਵਾ ਆ ਇਹ ਆਪਣੀ ਅੰਦਰ ਜਾਣੀ ਚਾਹੀਦੀ, ਸ਼ੁੱਧ ਹੁੰਦੀ ਆ, ਕੋਈ ਪ੍ਰਦੂਸ਼ਣ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਹੈਗਾ। ਤੇ 10-15 ਮੈਂ ਗੇੜੇ ਲੈਂਦੀ ਹੁੰਦੀ, ਕਦੀ ਐਂ ਨੂੰ ਕਦੀ ਉਹ ਨੂੰ, ਹੈ ਨਾ। ਇਸ ਕਰਕੇ ਆਪਾਂ ਨੂੰ ਦਿਨ ਸਾਰਾ ਬਹੁਤ ਸੋਹਣਾ ਨਿਕਲਦਾ, ਬਹੁਤ ਵਧੀਆ ਨਿਕਲਦਾ, ਆਪਣੇ ਆਪ ਨੂੰ ਹਲਕਾ ਜਿਹਾ ਮਹਿਸੂਸ ਹੋਣ ਲੱਗ ਪੈਂਦਾ ਆ। ਤੇ ਇਹ ਵੀ ਗੱਲ ਆ, ਤੇ ਚਾਹੇ ਮੇਰਾ ਕੰਮ ਹੈ, ਚਲੋ ਖੈਰ ਮੈਨੂੰ ਵਧੀਆ ਲੱਗਦਾ ਕੰਮ ਇਹ ਪੱਠਿਆਂ ਦਾ ਨਾ,
ਬਚਨ ਉਚਾਰਦੇ
ਤੇ ਕੁਛ ਹੁਣ ਗੱਲਾਂ ਕਰਨੀਆਂ,
ਸੰਬੋਧਨ ਹੋ ਕੇ ਬੇਨਤੀ ਸਰੂਪ ਬਚਨ ਆਖਦੇ ਨੇ ਕਿ ਪਾਤਸ਼ਾਹ ਮਹਾਰਾਜ, ਮਹਾਰਾਜ ਜੀ,
ਇਹ ਗੱਲ ਆ। ਤੇ ਬਾਹਰਲੇ ਗੁਰਦੁਆਰੇ ਕਥਾ ਹੋਣ ਡਈ ਆ, ਭਾਈ ਜੀ ਕਥਾ ਕਰਨ ਡਏ ਆ।
ਸਾਡੀ
ਤੇ ਸਵੇਰੇ ਸਵੇਰੇ ਜਦੋਂ ਗੁਰਬਾਣੀ ਪੈਂਦੀ ਕੰਨਾਂ 'ਚ ਨਾ, ਬਹੁਤ ਸੋਹਣਾ ਲੱਗਦਾ ਆ। ਇਹ ਦੇਖੋ ਕਾਲੂ ਹੁਣ ਸੌਂ ਗਿਆ ਤੇ ਇੱਦਾਂ ਹੀ ਘੁੰਮਦਾ ਫਿਰਦਾ ਰਹਿੰਦਾ ਹੈ। ਤੇ ਦੇਖੋ ਜੀ ਜਾਨਵਰ ਜਿੱਥੇ ਮਰਜ਼ੀ ਸੌਂ ਜਾਂਦਾ, ਪੈ ਜਾਂਦਾ ਹੈ ਨਾ, ਕੋਈ ਨਹੀਂ ਹੈਗਾ ਇਹਨੂੰ। ਤੇ ਕੋਈ ਰੱਬੀ ਰੂਹ ਆ ਸਾਡੇ ਨਾਲ ਰਲੀ ਇਹ, ਅਸੀਂ ਪਾਲਿਆ ਤਾਂ ਹੈ ਨਹੀਂ ਗਾ ਇਹਨੂੰ, ਹੈ ਨਾ। ਪਤਾ ਨਹੀਂ ਕਿੱਥੋਂ ਆਇਆ ਆ, ਕਿਹਦਾ ਆ, ਕਿਹਦਾ ਛੱਡਿਆ ਆ, ਕਿਹਦਾ ਰੱਖਿਆ ਆ, ਰੱਬ ਹੀ ਜਾਣਦਾ ਆ। ਪਤਾ ਨਹੀਂ ਆਟੋਮੈਟਿਕ ਇਹਦਾ ਸਾਡੇ ਨਾਲ ਕਿੱਦਾਂ ਮਤਲਬ ਕਨੈਕਸ਼ਨ ਜਿਹਾ ਹੋ ਗਿਆ। ਤੇ ਰੋਟੀ ਪਾਣੀ ਇਹਨੂੰ ਪਾ ਦਈਦਾ ਆ ਤਾਂ ਆ ਜਾਂਦਾ ਆ, ਤੇ ਇੰਨਾ ਕਰਦਾ ਸਾਨੂੰ ਛੱਡਣ ਵੀ ਜਾਂਦਾ ਬਾਹਰ ਤੱਕ, ਜਦੋਂ ਸ਼ਹਿਰ ਜਾਂਦੇ ਜਾਂ ਅਸੀਂ ਖੂਹ 'ਤੇ ਜਾਂਦੇ ਹਾਂ। ਤੇ ਇੰਨਾ ਸਿਆਣਾ ਜਾਨਵਰ ਹੁੰਦਾ ਆ, ਕਹਿੰਦੇ ਕੁੱਤਾ ਤਾਂ ਜ਼ਿਆਦਾ ਸਿਆਣਾ ਹੁੰਦਾ। ਉਹ ਹਿਸਾਬ ਹੋਇਆ। ਹੁਣ ਲੇਟੀਆਂ ਪਸੇਟੀਆਂ ਨਹੀਂ ਕਰੀ ਜਾਣੀਆਂ ਇੱਦਾਂ ਹੀ ਦੇਖੋ।
ਕਰਨੇ ਨਾ
ਤੇ ਵੀ ਰੱਖਦਾ ਵੀ ਹਾਂ ਵੀ ਕਿੱਧਰੋਂ ਆਵਾਜ਼ ਆਉਂਦੀ ਆ। ਹਾਂ, ਕੀ ਗੱਲ ਆ? ਪੂਛ ਲਾਈ ਜਾਣੀ, ਬੁਲਾਓ ਤਾਂ ਉਹਨੂੰ ਪਤਾ ਲੱਗਦਾ ਮੈਨੂੰ ਬੁਲਾਉਂਦੇ ਆ, ਮੇਰੇ ਨਾਲ ਗੱਲਾਂ ਕਰਦੇ ਆ। ਜਿੱਦਾਂ ਮੈਂ ਗੇੜੇ ਲਾਉਣੇ ਨੇ, ਨਾਲ ਹੀ ਗੇੜੇ ਲਾਉਣੇ ਮੇਰੇ। ਚਲੋ ਵਾਹਿਗੁਰੂ ਭਲਾ ਹੀ ਕਰੇ ਸਾਰਿਆਂ ਦਾ, ਅਸੀਂ ਤਾਂ ਭਲਾ ਹੀ ਮੰਗੀਦਾ ਆ, ਪਰਮਾਤਮਾ ਸਭ ਦਾ ਭਲਾ ਕਰ, ਕਿਸੇ ਪਿੱਛੇ ਸਾਡਾ ਵੀ ਕਰ, ਹੈ ਨਾ, ਸਾਡਾ ਵੀ ਪਹਿਲਾਂ ਕਰ ਸੱਚੇ ਪਾਤਸ਼ਾਹ। ਸਵੇਰੇ ਉੱਠ ਕੇ ਇਹੀ ਅਰਦਾਸ ਕਰੀਦੀ ਆ। ਤੇ ਔਰ ਮੰਗਣਾ ਵੀ ਭਲਾ ਚਾਹੀਦਾ। ਜਿਹੜੇ ਦਿਲੋਂ ਲੋਕ ਮਾੜੇ ਹੁੰਦੇ ਨਾ, ਮੂੰਹ ਦੇ ਮਿੱਠੇ ਹੁੰਦੇ, ਬਹੁਤ ਖਤਰਨਾਕ ਹੁੰਦੇ ਆ। ਸੈਰ ਕਰਨ ਤੋਂ ਬਾਅਦ ਮੈਂ ਆ ਗਈ ਹੁਣ ਵਿਹੜੇ 'ਚ। ਦੇਖੋ ਕਿੱਦਾਂ ਹਨੇਰੀ ਨੇ ਕਿੱਦਾਂ ਮਤਲਬ ਰੌਣਕਾਂ ਲਾਈਆਂ, ਕੂੜਾ, ਮਿੱਟੀ, ਕੱਖ ਜੋ ਨਾ ਸੋ ਸਭ ਹਨੇਰੀ 'ਤੇ ਆ। ਹਨੇਰੀ ਇੱਦਾਂ ਵਗੀ ਕਿਤੇ ਮਿੰਟੋ ਸਕਿੰਟ ਹੀ ਆਈ ਹਨੇਰੀ। ਕੱਲ੍ਹ ਸ਼ਾਮੀ ਬਾਬਾ ਹੰਦਾਲ ਜੀ ਦੇ ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਈ ਅਤੇ ਇੰਨਾ ਹੁੱਟ ਸੀ ਅਤੇ ਬਹੁਤ ਗਰਮੀ ਸੀਗੀ ਵੀ ਬਹੁਤ ਜ਼ਿਆਦਾ ਸੀਗੀ, ਅਤੇ ਇੱਦਾਂ ਸਾਰੇ ਕਹਿੰਦੇ ਸੀ, ਲੱਗਦਾ ਸੀਗਾ ਵੀ ਅੱਜ ਹਨੇਰੀ ਆਊਗੀ, ਬਹੁਤ ਹੁੱਟ ਹੋਇਆ ਸੀ। ਜਿੱਦਣ ਇੱਦਾਂ ਹਨੇਰੀ ਹੋਵੇ ਨਾ, ਮਤਲਬ ਹੁੱਟ ਹੋਇਆ ਹੋਵੇ, ਉੱਦਣ ਹਨੇਰੀ ਆਉਂਦੀ ਆਉਂਦੀ ਹੁੰਦੀ ਆ। ਦੇਖੋ ਜੀ, ਅੱਜ ਕੱਲ੍ਹ ਮੀਂਹ ਹਨੇਰੀ ਦੇ ਦਿਨ ਆ ਅਤੇ ਜੋ ਵਾਹਿਗੁਰੂ ਨੂੰ ਮਨਜ਼ੂਰ ਆ ਅਤੇ ਉਹੀ ਹੋਣਾ। ਅਤੇ ਦੇਖੋ ਮਤਲਬ ਕਿੰਨੇ <laughs> 2-3 ਕਿੱਲੋ ਦੇ ਹਿਸਾਬ ਨਾਲ ਕੂੜਾ ਮਿੱਟੀ ਆਇਆ ਆ। ਅਤੇ ਦੇਖੋ ਜੀ, ਉਹਦੇ ਰੰਗ ਆ, ਹੈ ਨਾ, ਵਾਹਿਗੁਰੂ ਦੇ ਜਿੱਦਾਂ ਉਹਨੂੰ ਚੰਗਾ ਲੱਗਦਾ ਉਹਨੇ ਉੱਦਾਂ ਹੀ ਕਰਨੀ ਆ। ਤਾਂ ਆਪਾਂ ਤਾਂ ਕਹਿੰਦੇ ਹਾਂ ਮੀਂਹ ਨਾ ਆਵੇ, ਨਾ ਹਨੇਰੀ ਆਵੇ, ਨਾ ਘੱਟਾ ਆਵੇ, ਪਰ ਨਹੀਂ, ਜੋ ਉਹਨੂੰ ਉੱਪਰ ਵਾਲੇ ਨੂੰ ਚੰਗਾ ਲੱਗਦਾ ਉਹੀ ਹੋਣਾ ਆ। ਦੇਖੋ ਜੀ, ਇੰਨੀ ਮੀਂਹ ਹਨੇਰੀ ਸੀ, ਇੰਨਾ ਕਿਤੇ ਕੂੜਾ ਕਰਕਟ ਸੀਗਾ ਨਾ, ਅਤੇ ਗੁਰਲਾਲ ਦੇ ਡੈਡੀ ਨੇ ਮੇਰੇ ਨਾਲ ਇੰਨੀ ਹੈਲਪ ਕਰਾਈ ਕਿ ਬਹੁਤ ਜ਼ਿਆਦਾ। ਇੱਦਾਂ ਜੀ ਕੋਈ ਹੈਲਪ ਕਰਾਉਣ ਨਾਲ ਕੋਈ ਨੀਵਾਂ ਨਹੀਂ ਹੋ ਜਾਂਦਾ ਹੁੰਦਾ। ਅਤੇ ਆਪਣੇ ਘਰ ਦੇ ਕੰਮ ਚਲੋ ਵਧੀਆ ਰਲ ਕੇ ਮਿਲ ਕੇ ਕਰਨੇ ਚਾਹੀਦੇ ਆ। ਅਤੇ ਦੇਖਣ ਵਾਲੇ ਕਹਿੰਦੇ ਨਾ, ਕਹਿਣ ਵਾਲੇ ਕਹਿ ਦਿੰਦੇ ਬੀਵੀ ਦਾ ਗੁਲਾਮ ਹੋ ਗਿਆ ਨਾ। ਅਤੇ ਸੋ ਇਹ ਗੱਲ ਆ। ਅਤੇ ਚਲੋ ਰਲ ਮਿਲ ਕੇ ਕੰਮ ਕਰਨੇ ਚਾਹੀਦੇ ਆ। ਤਾਂ ਮੈਂ ਤਾਂ ਬਹੁਤ ਕਰਮਾਂ ਵਾਲੀ ਹਾਂ ਜਿਹੜਾ ਮੈਨੂੰ ਇੰਨਾ ਵਧੀਆ ਹਸਬੈਂਡ ਮਿਲਿਆ, ਅਤੇ ਮੈਨੂੰ ਕੋਈ ਸ਼ਿਕਾਇਤ ਨਹੀਂ ਹੈਗੀ, ਕੋਈ ਵੀ 100% 'ਚੋਂ ਮੈਨੂੰ ਇੱਕ ਸ਼ਿਕਾਇਤ ਨਹੀਂ ਹੈਗੀ ਆਪਣੇ ਹਸਬੈਂਡ ਦੇ ਨਾਲ, ਵੀ ਬਹੁਤ ਵਧੀਆ ਪਰਸਨ ਆ। ਅਤੇ ਹਰੇਕ ਕੁੜੀ ਦਾ ਖੁਆਬ ਹੁੰਦਾ ਵੀ ਮੈਨੂੰ ਆਪਣਾ ਪਾਰਟਨਰ ਵਧੀਆ ਮਿਲੇ ਨਾ, ਮੇਰੀ ਸੁਣਨ ਵਾਲਾ ਮਿਲੇ, ਮੇਰੇ ਦੁੱਖ ਨੂੰ ਦੁੱਖ ਮੰਨੇ ਅਤੇ ਮੈਨੂੰ ਵਧੀਆ ਚਾਹਵੇ। ਅਤੇ ਹਰੇਕ ਦਾ ਸੁਪਨਾ ਹੁੰਦਾ ਹੈ, ਅਤੇ ਇੱਦਾਂ ਦੇ ਜਿਹੜੇ ਪਾਰਟਨਰ ਹੁੰਦੇ ਉਹ ਕਰਮਾਂ ਦੇ ਨਾਲ ਹੀ ਮਿਲਦੇ ਆ, ਨਹੀਂ ਤਾਂ ਮਾੜੇ ਜਿਹੜੇ ਉਹ ਤਾਂ ਵੱਟ 'ਤੇ ਪਏ ਹੁੰਦੇ ਆ ਨਾ। ਅਤੇ ਸੋ ਇਹ ਗੱਲ ਆ। ਅਤੇ ਮੈਂ ਤਾਂ ਮੋਤੀ ਪੁੰਨ ਕੀਤੇ ਆ, ਅਤੇ ਰੰਗ ਤਾਂ ਰੱਬ ਦੇ ਦੋ ਹੀ ਆ ਵਾਹਿਗੁਰੂ ਦੇ, ਹੈ ਨਾ। ਹਾਂਜੀ, ਘਰ ਹੁਣ ਸਫਾਈ ਸਫੂਈ ਕਰਕੇ ਐਨ ਕੂੜਾ ਕਰਕਟ ਚੱਕ ਕੇ ਸਾਫ਼ ਸਫਾਈ ਕਰਕੇ ਹੁਣ ਅਸੀਂ ਆ ਗਏ ਖੂਹ 'ਤੇ। ਦੇਖੋ ਆਹ ਰੋਡ ਬਾਬਾ ਹੰਦਾਲ ਸਰੋਵਰ ਤੋਂ ਲੈ ਕੇ ਇਹ ਰੋਡ ਬਾਗੜੀਆਂ ਤੱਕ ਮਤਲਬ ਬਣਨਾ ਹੈ। ਪਹਿਲਾਂ ਵੀ ਵੱਟਾ ਪਿਆ ਸੀਗਾ ਤਾਂ ਹੁਣ ਵੀ ਵੱਟਾ ਪੈਂਦਾ ਆ, ਮਤਲਬ ਰੋਡ ਪੱਕਾ ਬਣਨਾ, ਫਿਰ ਅਸੀਂ ਮਿੰਟੋ ਮਿੰਟ ਖੂਹ 'ਤੇ ਆਪਣੇ ਚੱਲਿਆ ਕਰਨਾ, ਹੈ ਨਾ। ਤਾਂ ਹੁਣ ਸਾਨੂੰ ਬਹੁਤ ਔਖਾ ਲੱਗਦਾ ਆ, ਤਾਂ ਹੁਣ ਅਸੀਂ ਆਪਣਾ ਰੋਡ ਮਤਲਬ ਛੱਡ ਕੇ ਅਤੇ ਦੂਏ ਪਾਸੇ ਸਾਨੂੰ ਜਾਣਾ ਪੈਂਦਾ ਆ। ਤਾਂ ਦੇਖੋ ਆ ਸਾਈਡਾਂ ਐਨ ਕਵਰ ਹੋ ਗਈਆਂ ਅਤੇ ਕਰਦੇ ਪਏ ਆ, ਲੇਬਰ ਲੱਗੀ ਪਈ ਆ, ਤਾਂ ਮਤਲਬ ਵੱਟਾਂ ਹੁਣ ਫੇਰ ਪੈ ਜਾਣਾ ਆ ਤੇ ਫਿਰ ਲੁੱਕ ਪੈ ਜਾਣੀ ਤੇ ਫਿਰ ਇੱਕਦਮ ਸੋਹਣਾ ਰਸਤਾ ਬਣ ਜਾਣਾ ਆ। ਤੇ ਹੁਣ ਤਾਂ ਵੈਸੇ ਸਾਨੂੰ ਬਹੁਤ ਔਖਾ ਆ ਵੀ ਟਾਇਰ ਪੈਂਚਰ ਹੋਣ ਦਾ ਡਰ ਹੁੰਦਾ, ਮੋਟਰਸਾਈਕਲ ਐਕਟਿਵਾ ਦਾ ਹੈ ਨਾ, ਬਹੁਤ ਮੁਸ਼ਕਿਲ ਜਿਹਾ ਹੋ ਜਾਂਦਾ ਆ, ਵੱਟੇ ਤਿੱਖੇ ਹੁੰਦੇ ਆ। ਤੇ ਚਲੋ ਕੋਈ ਨਹੀਂ। ਤੇ ਘਰ ਦੇ ਮੇਰੇ ਉੱਦਾਂ ਵੈਸੇ ਕੰਮ ਪਏ ਸਾਰੇ ਪਏ ਆ। ਤੇ ਤੁਸੀਂ ਵੀ ਨਾ 10 ਦਿਨ ਐਕਸਰਸਾਈਜ਼ ਕਰਕੇ ਦੇਖੋ ਇੱਦਾਂ। ਐਕਸਰਸਾਈਜ਼ ਇੰਨੀ ਵਧੀਆ ਫਿੱਟ ਰਹੂਗੀ ਹੈ ਨਾ ਵੀ ਤੁਸੀਂ ਦਿਨਾਂ 'ਚ ਹੀ ਪਤਲੇ ਹੋ ਜਾਓਗੇ ਹੈ ਨਾ। ਕੋਈ ਦਵਾਈ ਨਹੀਂ ਖਾਣੀ ਪੈਂਦੀ, ਕੋਈ ਕੁਛ ਨਹੀਂ, ਇੱਕ ਟ੍ਰਿਕ ਆ ਹੈ ਨਾ। ਸਵੇਰ ਨੂੰ ਬਸ ਗੇੜੇ ਲਾ ਲਏ ਛੱਤ 'ਤੇ, ਘੱਟੋ ਘੱਟ ਪੰਜ ਹੀ ਲਾ ਲਓ ਹੈ ਨਾ। ਡੇਲੀ ਦੇ ਲਾਈ ਜਾਓ, ਲਾਈ ਜਾਓ, ਕਰੀ ਜਾਓ, ਫਿਰ ਬਹੁਤ ਵਧੀਆ ਹੁੰਦਾ ਆ। ਤੁਹਾਡੇ ਨਾਲ ਗੱਲਾਂ ਕਰਕੇ ਨਾ ਬਹੁਤ ਸੋਹਣਾ ਲੱਗਦਾ, ਕਮੈਂਟ ਪੜ੍ਹ ਕੇ ਬਹੁਤ ਵਧੀਆ ਲੱਗਦਾ ਹੈ ਨਾ। ਪਹਿਲਾਂ ਇਹ YouTube 'ਤੇ ਨਹੀਂ ਸੀ, ਉਦੋਂ ਮੈਂ ਇੱਦਾਂ ਹੀ ਸੁੱਤੀ ਰਹਿਣਾ, ਘਰ ਦੇ ਕੰਮ ਕਰ ਲੈਣੇ, ਖਾ ਪੀ ਲੈਣਾ, ਸੌਂ ਜਾਣਾ। ਤੇ ਹੁਣ ਬਹੁਤ ਵਧੀਆ ਲੱਗਦਾ YouTube 'ਤੇ ਆ ਕੇ ਤੁਹਾਡੇ ਨਾਲ ਗੱਲਾਂ ਕਰਕੇ ਹੈ ਨਾ। ਤਾਂ ਅਸੀਂ ਆਏ ਹਾਂ ਹੁਣ ਖੂਹ 'ਤੇ। ਦੇਖੋ ਆਹ ਨਾੜ, ਬਸ ਕੁਛ ਦਿਨ ਵਹਾ ਲੈਣਾ ਹੁਣ ਨਾੜ। ਤੇ ਜਿੰਨੀ ਅਸੀਂ ਤੂੜੀ ਬਣਾਉਣੀ ਸੀ ਬਣਾ ਲਈ ਆ। ਤੇ ਹੁਣ ਵਾਹ ਦੇਣਾ ਆ, ਖੇਤ ਵਾਹ ਦੇਣੇ ਆ। ਤੇ ਸਾਹਿਬ ਜੀ ਹੁਣ ਗਏ ਉੱਧਰ ਸਾਹਮਣੇ। ਤੇ ਦੇਖਦੇ ਆ ਹੁਣ ਕੀ ਪ੍ਰੋਗਰਾਮ ਆ। ਇਰਾਦਾ ਤਾਂ ਹੈਗਾ ਆ ਲਸਣ ਪੱਟਣ ਦਾ, ਵੀ ਲਸਣ ਹੁਣ ਦਾਣੇ ਤੂੜੀ ਸਾਂਭ ਲਏ ਆ ਤੇ ਹੁਣ ਜਿਹੜਾ ਆਪਾਂ ਲਸਣ ਲਾਇਆ ਸੀਗਾ ਮਾੜਾ ਮੋਟਾ ਉਹ ਪੱਟ ਲਈ, ਜਿੰਨਾ ਕੁ ਹੁੰਦਾ ਦੇਖ ਕੱਢ ਲੈਂਦੇ ਆ। ਸਬਜ਼ੀ ਖੂਹ ਤੇ ਤਾਂ ਨਹੀਂ ਬੀਜਦੇ ਹੈਗੇ ਵੀ ਸਬਜ਼ੀ ਸਾਡੀ ਰਹਿੰਦੀ ਨਹੀਂ ਹੈਗੀ। ਤੇ ਨਾਲੇ ਜਾਣਾ ਆਉਣਾ ਬਹੁਤ ਬਲਾਦਾ ਜਿਹਾ ਪੈ ਜਾਂਦਾ, ਤੁਹਾਨੂੰ ਪਿਛਲੇ ਵਲੌਗ 'ਚ ਵੀ ਦੱਸਿਆ ਸੀਗਾ ਹੈ ਨਾ। ਪਿੰਡੋਂ ਹਟਵਾਂ ਜਿਹਾ ਖੂਹ ਸਾਡਾ ਪੈ ਜਾਂਦਾ, ਇਸ ਕਰਕੇ ਸਬਜ਼ੀ ਨਹੀਂ ਲਾਉਂਦੇ ਹੈਗੇ। ਹੈਂ? ਤੇ ਮਾੜਾ ਜਿਹਾ ਪਾਣੀ ਪਾ ਲੈਣਾ ਸੀ ਉੱਪਰ ਉਹਦੇ। ਚਲੋ ਇੱਦਾਂ ਦੇਖ ਕੇ ਪੱਟ ਲੈਂਦੇ ਆ। ਕਣਕਾਂ ਵੀ ਖੜੀਆਂ ਵੀ ਹੈਗੀਆਂ, ਦੇਖੋ। ਚਲ ਦੇਖ ਲੈਂਦੇ ਆ, ਉੱਦਾਂ ਪੱਟ ਉੱਦਾਂ ਪੱਟ ਲੈਂਦੇ ਆ। ਤੇ ਅਮਰੂਦ ਦੇ ਨਵੇਂ ਪੱਤੇ ਉੱਗ ਗਏ ਆ ਹੁਣ। ਤੇ ਆਹ ਦੇਖੋ, ਅਮਰੂਦ ਦੀਆਂ ਕਲੀਆਂ ਜਿਹੜੀਆਂ ਹੁੰਦੀਆਂ ਆ, ਡੋਡੀਆਂ ਜਿਹੀਆਂ, ਉਹ ਵੀ ਨਿਕਲੀਆਂ ਹੋਈਆਂ ਆ ਹੈ ਨਾ। ਤੇ ਪਗਾਰੇ ਫੁੱਟ ਗਏ, ਨਵੇਂ ਪੱਤੇ ਆ ਗਏ ਆ, ਤੇ ਹੁਣ ਅਮਰੂਦ ਲੱਗਣਗੇ। ਤੇ ਆਹ ਦੇਖੋ, ਇੱਧਰਲੇ ਪਾਸੇ ਫਲ ਬਹੁਤ ਲੱਗਦਾ ਇਸ ਬੂਟੇ ਨੂੰ, ਬੜੇ ਮਿੱਠੇ, ਖੱਟੇ ਮਿੱਠੇ ਹੁੰਦੇ ਆ ਅਮਰੂਦ। ਚਲੋ ਅਸੀਂ ਹੁਣ, ਹਾਂਜੀ, ਲਸਣ ਪੱਟਿਆ ਗਿਆ, ਦੇਖੋ ਕਿੰਨਾ ਸੋਹਣਾ ਲਸਣ ਆ। ਤੇ ਚਲੋ ਜੀ, ਮਿਹਨਤ ਕਰਕੇ ਚਲੋ ਕੁਛ ਨਾ ਕੁਛ ਫਲ ਮਿਲਿਆ ਹੀ ਆ, ਮੁੱਲ ਲੈਣੋਂ ਬਚ ਗਏ ਆ। ਤੇ ਆਹ ਰੰਬੀ ਦੀ ਸਹਾਇਤਾ ਦੇ ਨਾਲ ਵੱਢਿਆ ਕੱਟਿਆ ਲਸਣ, ਮਤਲਬ ਪੱਟਿਆ। ਦੇਖੋ ਕਿੰਨਾ ਸੋਹਣਾ ਆ ਤੇ ਕਿੰਨਾ ਮੋਟਾ ਆ, ਹੈ ਨਾ। ਤੇ ਥੋੜ੍ਹਾ ਮੀਂਹ ਪੈਣ ਕਾਰਨ ਚਲੋ ਸੌਖਾ ਹੋ ਗਿਆ, ਨਹੀਂ ਤਾਂ ਬਹੁਤ ਮੁਸ਼ਕਲ ਸੀਗਾ ਪੱਟਣਾ। ਤੇ ਹੁਣ ਮੈਂ ਲਿਫਾਫੇ 'ਚ ਪਾ ਕੇ ਤੇ ਲੈ ਜਾਣਾ। ਇੱਧਰਲੇ ਬੂਟੇ ਦੀ ਵੀ ਕਰੂੰਬਲੀਆਂ ਜਿਹੀਆਂ ਹੋ ਗਈਆਂ, ਬਹੁਤ ਸੋਹਣੀਆਂ। ਤੇ ਹੁਣ ਪਾ ਦੇ ਲਿਫਾਫੇ 'ਚ ਇਹਨੂੰ। ਤੇ ਲੈ ਚਲੀਏ ਇਹਨੂੰ ਘਰ ਨੂੰ ਤੇ ਜਾ ਕੇ ਫਿਰ ਗੰਢਾ ਬੰਨ੍ਹ ਕੇ ਤੇ ਫਿਰ ਇਹਨੂੰ ਰੱਖ ਦਾਂਗੇ। ਦੇਖੋ, ਘਰ ਦੀ ਚੀਜ਼ ਭਾਵੇਂ ਥੋੜ੍ਹੀ ਹੋਵੇ, ਬਰਕਤ ਹੁੰਦੀ ਵਿੱਚ ਉਹਦੇ, ਹੈ ਨਾ। ਸ਼ਹਿਰ ਜਾਂਦੇ, ਮਹਿੰਗਾਈ ਬਹੁਤ ਆ। ਅੱਜ ਕੱਲ੍ਹ ਤਾਂ ਸਬਜ਼ੀ ਵਾਲੇ 5 ਰੁਪਈਏ ਵੀ ਨਹੀਂ ਘੱਟ ਕਰਦੇ ਹੈਗੇ, ਕਹਿੰਦੇ ਲੈਣੇ ਲਓ, ਤੁਹਾਡੀ ਮਰਜ਼ੀ, ਹੈ ਨਾ। ਕਿਉਂ ਸਬਜ਼ੀ ਸੁਬਜ਼ੀ ਲੈਣ ਜਾਈਦਾ, ਸ਼ਹਿਰ ਜਾਈਦਾ, ਪਤਾ ਲੱਗਦਾ ਆ। ਪਹਿਲਾਂ ਨਹੀਂ ਜਾਈਦਾ ਹੁੰਦਾ ਸੀਗਾ, ਨਹੀਂ ਪਤਾ ਸੀਗਾ। ਲਓ ਜੀ, ਲਸਣ ਗਿਆ ਪੱਟਿਆ ਗਿਆ ਆਪਣਾ। ਤੇ ਆ ਦੇਖੋ, ਗਿਫਟ ਮੈਂ ਲੈ ਚੱਲੀ ਆ ਖੂਹ ਤੋਂ ਘਰ ਨੂੰ। ਇਹਦੇ ਆਉਣ ਆਉਣ ਕਰਦੇ ਸੀ, ਕੰਮ ਕਾਰ ਵਿੱਚ ਨਹੀਂ ਟਾਈਮ ਲੱਗਾ। ਚਲੋ ਮੈਂ ਕਿਹਾ ਅੱਜ ਟਾਈਮ ਕੱਢ ਕੇ ਤੇ ਲਸਣ ਲਿਆਉਣੇ ਪੱਟ ਕੇ। ਚਲੋ ਵਧੀਆ ਨਿਕਲਿਆ ਫੇਰ ਵੀ, ਹੈ ਨਾ। ਤੇ ਸਵੇਰ ਦਾ ਮੌਸਮ ਕਿੰਨਾ ਵਧੀਆ, ਠੰਡਾ ਠਾਰ ਇੱਕਦਮ, ਹਵਾ ਚਹਿਕ ਚਕਾ ਪੰਛੀਆਂ ਦਾ। ਤੇ ਹੁਣ ਚੱਲਦੇ ਆਂ ਘਰ ਨੂੰ। ਤੇ ਉੱਥੇ ਪਿੰਡ ਵੀ ਅਸੀਂ ਸਬਜ਼ੀ ਬਹੁਤ ਲਾਈ ਦੀ ਹੁੰਦੀ ਸੀ, ਮੈਂ ਤੇ ਮੰਮੀ ਗੁੱਡਣੀ ਸਬਜ਼ੀ, ਹਲਦੀ ਲਾਉਣੀ ਘਰ ਦੀ, ਹੋਰ ਸਾਰੀਆਂ ਸਬਜ਼ੀਆਂ ਲਾਈ ਦੀਆਂ ਹੁੰਦੀਆਂ ਸੀਗੀਆਂ। ਦੇਖੋ ਜੀ, ਘਰ ਦੀ ਸਬਜ਼ੀ ਔਰਗੈਨਿਕ ਵਧੀਆ, ਹੈ ਨਾ। ਤੇ ਉਹ ਦੇਖੋ ਸਾਹਿਬ ਜੀ ਅੱਗੇ ਅੱਗੇ ਜਾਣ ਡੇ ਆ ਮੇਰੇ। ਤੇ ਕੰਮ ਖੂਹ ਤੇ ਇੰਨਾ ਹੀ ਸੀ, ਬਸ ਲਾਈਟ ਆਉਣੀ ਅੱਟ ਕੇ, ਫਿਰ ਪਾਣੀ ਪੂਣੀ ਮੋੜਨਾ ਪੱਠੇ ਪੁੱਠਿਆਂ ਨੂੰ। ਤੇ ਹੁਣ ਮੈਨੂੰ ਘਰ, ਚਲੋ ਚਲੋ ਚਲੀਏ। ਇਹਨੂੰ ਅੱਗੇ ਰੱਖ ਲਓ, ਨਹੀਂ ਤਾਂ ਇੱਦਾਂ। ਚਲੀਏ ਚਲੀਏ। ਇਹ ਆ ਲੈ ਲੈ, ਆ ਲੈ, ਮਟਰੀ ਖਾ ਲਾ, ਮਟਰੀ ਖਾ ਲਾ। ਆਏ ਕਿੰਨੀ ਸੋਹਣੀ ਮਟਰੀ। ਉਹ ਕਾਕਾ ਖਾਂਦਾ, ਉਹਦੇ ਕਾਕਾ, ਉਹਦੇ ਕਾਕਾ ਮਟਰੀ ਖਾਂਦਾ ਆ, ਚੀਜ਼ੀ ਖਾਂਦਾ। ਹਾਏ ਕਿੰਨੀ ਸੋਹਣੀ ਮਟਰੀ ਹੈ ਨਾ, ਕਿੰਨੀ ਸਵਾਦ ਆ। ਕਾਕੇ ਨੇ, ਕਾਕੇ ਖਾ ਲਾ। ਕਾਕੇ ਨੂੰ ਪੁੱਛ, ਕਾਕੇ ਖਾਣੀ ਮਟਰੀ? ਖਾ ਲਾ ਮਟਰੀ ਕਾਕੇ। ਹੈਂ? ਕਿ ਤੂੰ ਭੁੱਖਾ ਆ? ਪੁੱਛ ਉਹਨੂੰ ਕਿ ਭੁੱਖਾ?
ਕਾਕੇ ਨੂੰ ਪੁੱਛ, ਭੁੱਖਾ ਹੈ? ਭੁੱਖਾ? ਚੀਜੀ ਖਾਣੀ ਆ? ਚੀਜੀ ਖਾਣੀ ਆ ਤੂੰ? ਹੈਂ? ਕਿ ਤੈਨੂੰ ਭੁੱਖ ਲੱਗੀ ਆ? ਤੂੰ ਬਾਂਡੇ ਜਾਣਾ ਆ? ਕਾਕਾ ਚੀਜੀ ਮੰਗਦਾ, ਦੇ ਉਹਨੂੰ ਚੀਜੀ, ਚੱਲ। ਚੀਜੀ ਖਾਣੀ ਆ ਨਾ ਮਟਰੀ? ਹਾਂ, ਬਹੁਤ ਸਵਾਦ ਹੈ ਮਟਰੀ, ਹੈ ਨਾ? ਆ ਕਾਕੇ ਕੋ ਹੈ ਨਹੀਂ, ਕਾਕਾ ਰੋਂਦਾ ਹੈ ਨਾ ਮਟਰੀ। ਆਹੋ ਕਾਕਾ ਉਹਦੇ। ਮਟਰੀ ਖਾਣੀ ਕਾਕੇ ਨੇ। ਆਹੋ ਉਹਦੇ। ਕੀ? ਓ ਚੀਜੀ, ਕਾਕਾ ਭੁੱਖਾ ਬਹੁਤ ਹੈ ਵਿਚਾਰਾ, ਹੈ ਨਾ? ਚੀਜੀ ਮੰਗਦਾ ਉਹ। ਹਾਂ। ਕਾਕੇ ਨੂੰ ਪਕੜ ਦੇ ਵੀ। ਆ ਲਾਈਕ ਕਿਸ ਕਰ ਕਾਕੇ ਨੂੰ। ਕਾਕਾ ਚੀਜੀ ਖਾ ਲਾ। ਹਾਂ, ਕਾਕਾ ਨਾ ਭੁੱਖਾ ਬਹੁਤ ਵਿਚਾਰਾ। ਹਾਂ, ਉਹਨੂੰ ਰੋਟੀ ਵੀ ਨਹੀਂ ਮਿਲੀ ਹੈਗੀ, ਨਾ ਉਹਨੂੰ ਦੁੱਧ ਮਿਲਿਆ, ਹਨਾ? ਲਿਆਉਣੀ, ਲਿਆਉਣੀ ਆ, ਦੇ ਤੇ ਆ। ਓਕੇ। ਚੱਕਦੀ ਕੋਈ ਨਹੀਂ ਮੈਂ। ਓਕੇ, ਓਕੇ, ਦਿੰਨੇ ਬੋਤਲ। ਲੈਣ ਥੱਲੇ ਉਤਰ ਪੁੱਤ। ਹਾਂਜੀ, ਰੀਤ ਹੁਣ ਚਲ ਗਈ ਆਪਣੇ ਘਰ ਨੂੰ ਫੁੱਟਬਾਲ ਖੇਡ ਕੇ ਤੇ ਮਸਤੀ ਕਰਕੇ, ਖੇਡ ਖੂਡ ਕੇ। ਰੌਣਕਾਂ ਲੱਗ ਜਾਂਦੀਆਂ ਜਿਹਦੇ ਬੱਚੇ ਹੋਣ ਨਾ, ਉਹ ਘਰ ਕਰਮਾਂ ਵਾਲਾ ਹੁੰਦਾ ਆ। ਤੇ ਰੌਣਕ ਇੱਕ ਜਿੱਦਾਂ ਕਹਿੰਦੇ ਹੁੰਦੇ ਨੇ, ਇੱਕ ਨਿਆਣਾ ਤਾਂ ਸੌ ਸਿਆਣਾ, ਸਾਰਿਆਂ ਨੂੰ ਆਹਰੇ ਲਾ ਦਿੰਦੀ ਆ ਉਹ। ਤੇ ਵਾਹਿਗੁਰੂ ਤੰਦਰੁਸਤੀ ਦੇਵੇ ਉਹਨੂੰ, ਹਨਾ, ਵੱਡੀ ਵੱਡੀ ਉਮਰ ਕਰੇ ਉਹਦੀ। ਤੇ ਰੌਣਕਾਂ ਸਾਡੀਆਂ ਉਹ ਤਾਂ। ਤੇ ਜਦੋਂ ਆਉਂਦੀ ਨਾ, ਘਰੋਂ ਆਉਂਦੀ ਆ, ਸਾਰੇ ਫਟਾਫਟ ਬਾਹਰ ਨਿਕਲ ਜਾਂਦੇ, ਉਹਦੀ ਆਵਾਜ਼ ਸੁਣ ਕੇ ਫੌਰਨ ਫੌਰਨ ਆ ਜਾਂਦੇ ਆ ਬਾਹਰ ਨੂੰ, ਹਨਾ। ਤੇ ਬੱਚੇ ਦੇਖੋ ਜੀ, ਰੱਬ ਦਾ ਰੂਪ ਹੁੰਦੇ ਆ, ਸਾਰਿਆਂ ਨੂੰ ਵਧੀਆ ਲੱਗਦੇ ਆ ਔਰ ਲੱਗਣੇ ਵੀ ਚਾਹੀਦੇ ਆ। ਜਿਹੜੇ ਬੱਚਿਆਂ ਪ੍ਰਤੀ ਤਾਂ ਮਾੜੀ ਸੋਚ ਰੱਖਦੇ ਆ, ਹਨਾ, ਉਹ ਪਾਪੀ ਹੁੰਦੇ ਬਹੁਤ ਵੱਡੇ, ਹਨਾ। ਪਰ ਨਹੀਂ, ਰੱਖਣੀ ਨਹੀਂ ਚਾਹੀਦੀ। ਬੱਚੇ ਤਾਂ ਪਸ਼ੂ ਜਿਹੜੇ ਹੁੰਦੇ ਬੇਜ਼ਬਾਨ ਹੁੰਦੇ ਆ, ਤੇ ਇਹਨਾਂ ਨਾਲ ਕੋਈ ਗਲਤ ਕਰਮ ਨਹੀਂ ਕਰਨਾ ਚਾਹੀਦਾ। ਤੇ ਚੰਗੇ ਕਰਮ ਕਰੋ, ਚੰਗੇ ਕਰਮ ਆਪਾਂ ਕਮਾਵਾਂਗੇ ਤੇ ਆਹ ਜਨਮ ਵਿੱਚ ਚੰਗੇ ਕਰਮ ਕਰਾਂਗੇ ਤਾਂ ਅਗਲੇ ਜਨਮ ਚੰਗੇ ਭੁਗਤਾਂਗੇ। ਜਿਹੜੇ ਆਪਾਂ ਕੀਤੇ ਹੋਏ ਆਪਾਂ ਆਹ ਕਰਮਾਂ 'ਚ ਭੁਗਤਦੇ ਹਾਂ ਤੇ ਆਪਾਂ ਨੂੰ ਇਹ ਗੱਲ ਆ। ਤਾਂ ਚਲੋ ਠੀਕ ਆ, ਬਹੁਤੀ ਗੱਲਾਂ ਨਾ ਕਰਦੇ ਹੋਏ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗਦੀ ਹੈ, ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। Sat shree akal ਸਾਰਿਆਂ ਨੂੰ, ਬਾਏ ਬਾਏ।